ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਹਾਜ਼ਰ ਹਾਂ ਭੈਣਾਂ ਦੀ ਡਿਮਾਂਡ ਤੇ ਬੜੇ ਸੋਹਣੇ ਸਵੈਟਰਸ ਲੈ ਕੇ, ਸਕੀਵੀਆਂ ਲੈ ਕੇ, ਹਨਾ। ਸਾਰੀਆਂ ਭੈਣਾਂ ਨੂੰ ਸੀਗੀਆਂ, ਸਾਰੀਆਂ ਭੈਣਾਂ ਬਹੁਤ ਪੁੱਛ ਰਹੀਆਂ ਸੀਗੀਆਂ ਕਿ ਹੱਥ ਬੁਣਤੀ ਦੇ ਸਵੈਟਰ ਹੋਣ, ਕੋਟੀਆਂ, ਜੈਕਟਾਂ ਜਾਂ ਸਵੈਟਰ, ਸਕੀਵੀਆਂ ਬਣਾਓ। ਤਾਂ ਕਾਫੀ ਭੈਣਾਂ ਨੇ ਸਾਨੂੰ ਕੰਟੈਕਟ ਵੀ ਕੀਤਾ। ਤੁਹਾਨੂੰ ਅੱਜ ਕੁਝ ਡਿਜ਼ਾਈਨਸ ਦਿਖਾਉਣੀ ਆ, ਜਿਹੜਾ ਵੀ ਡਿਜ਼ਾਈਨ ਚੰਗਾ ਲੱਗਦਾ ਉਹਦਾ ਸਕਰੀਨਸ਼ਾਟ ਲੈ ਲਿਓ ਤੇ ਸਾਨੂੰ ਕੰਟੈਕਟ ਕਰ ਲਿਓ। ਬਹੁਤ ਪਿਆਰੇ ਸੂਟ ਸਵੈਟਰਸ ਰਹਿਣਗੇ, ਸਕੀਵੀਆਂ ਰਹਿਣਗੀਆਂ। ਤਾਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਸੀਂ ਹਰ ਤਰ੍ਹਾਂ ਦੇ ਆਪਣੇ ਲੇਡੀਜ਼ ਤਰੀਕੇ ਨਾਲ ਪੰਜਾਬੀ ਸਟਾਈਲ ਦੇ ਸੂਟਸ, ਗਰਾਰੇ, ਸ਼ਰਾਰੇ, ਫਾਰਮਲ, ਰੈਗੂਲਰ ਤੇ ਜੈਕਟਾਂ, ਸਵੈਟਰ ਸਾਰਾ ਕੁਝ ਨਾਰਮਲ ਲੈ ਕੇ ਆਉਣੇ ਆ, ਹਨਾ। ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ, ਜ਼ਰੂਰ ਸ਼ੇਅਰ ਕਰ ਦਿਓ। ਸ਼ੁਰੂਆਤ ਕਰਦੇ ਹਾਂ ਜੈਕਟਸ ਤੋਂ, ਸਕੀਵੀਆਂ ਤੋਂ। ਸਾਰੇ ਅੱਡ ਅੱਡ ਰਹਿਣਗੇ। ਸਭ ਦੀਆਂ ਬਣਾਈਆਂ, ਸਭ ਦੀਆਂ ਬੁਣਤੀਆਂ ਬੜੀਆਂ ਸੋਹਣੀਆਂ ਨੇ, ਫਿਨਿਸ਼ਿੰਗ ਦੇ ਨਾਲ ਨੇ। ਅਮ ਤੁਸੀਂ ਕੰਟੈਕਟ ਕਰ ਲਿਓ। ਜਿਹੜੀ ਹੈਗੀ ਹੈ ਉੱਨ ਤੁਹਾਨੂੰ ਵਧੀਆ ਸੌਫਟ ਵਾਲੀ ਦਵਾਂਗੇ। ਹੱਥ ਜਿਹੜਾ ਹੈਗਾ ਬੁਣਤੀ ਦਾ ਉਹ ਵੀ ਬਿਲਕੁਲ ਸੌਫਟ ਰਹੂਗਾ ਜੀ, ਬਿਲਕੁਲ ਸੌਫਟ ਰਹੂਗਾ। ਬਹੁਤ ਹੀ ਪਿਆਰੇ ਸਵੈਟਰਸ ਨੇ। ਪਹਿਲਾ ਸਕਿਨ ਕਲਰ ਦੇ ਉੱਤੇ ਜੈਕਟ ਹੈ ਜੀ। ਸਵੈਟਰਾਂ ਦੇ ਉੱਤੇ ਪਾਈਆਂ ਬੜੀਆਂ ਸੋਹਣੀਆਂ ਲੱਗਦੀਆਂ ਨੇ ਸੂਟਾਂ ਤੇ ਪਾਈਆਂ, ਹਨਾ। ਠੰਡ ਦੇ ਮੌਸਮ 'ਚ ਵਧੀਆ ਨਿੱਘਾ ਵੀ ਰਹਿੰਦੀ ਇਹਨਾਂ ਹੱਥ ਬੁਣਤੀਆਂ ਦੀ। ਬੜੀ ਸੋਹਣੀ ਇਹਨਾਂ ਦੀ ਬੁਣਤੀ ਹੈ, ਤੁਸੀਂ ਦੇਖ ਲਓ ਗੌਰ ਨਾਲ, ਬੜੀ ਸੋਹਣੀ ਇਹਨਾਂ ਦੀ ਬੁਣਤੀ ਬਣੀ ਆ। ਅਸੀਂ ਐ ਨਹੀਂ ਕੀਤਾ ਕਿ ਸਿੰਪਲ ਧਾਗਿਆਂ ਦੇ ਨਾਲ ਬਣਾਈ ਹੈ। ਬੜੇ ਸੋਹਣੇ ਇਹਨਾਂ ਤੇ ਉਵੇਂ ਜੁਕਰੀ ਲੱਗੇ ਨੇ। ਬੈਕ ਫਰੰਟ ਤੋਂ ਇਸ ਤਰੀਕੇ ਦੇ ਨਾਲ ਹੈ, ਗੋਲਡਨ ਜਿਹਾ ਇਹਦਾ ਕਲਰ ਹੈ। ਆਲਮੋਸਟ ਸਾਰੇ ਸੂਟਾਂ ਦੇ ਨਾਲ ਇਹ ਚਲੀ ਜਾਂਦੀਆਂ ਨੇ। ਜ਼ਿਆਦਾਤਰ ਆਪਾਂ ਜੈਕਟਸ ਕੀ ਕਰਦੇ, ਨਾਰਮਲੀ ਐਂ ਦੇਖ ਲੈਂਦੇ ਹਾਂ ਕਿ ਸਭ ਦੇ ਸੂਟਾਂ ਦੇ ਨਾਲ ਚੱਲ ਜੂਗੇ, ਰਚ ਜਾਣਗੇ ਰੰਗ, ਉਸ ਹਿਸਾਬ ਦੇ ਨਾਲ ਆਪਾਂ ਬਣਾ ਲੈਂਦੇ ਹਾਂ, ਹਨਾ। ਬਹੁਤ ਸੋਹਣਾ ਗੋਲਡਨ ਜਿਹਾ ਰੰਗ ਹੈ, ਬੜੀ ਸੋਹਣੀ ਬੁਣਤੀ ਹੈ ਭੈਣੋ, ਬੜੀ ਸੋਹਣੀ ਬੁਣਤੀ ਹੈ, ਬਹੁਤ ਹੀ ਪਿਆਰੀ। ਜਿਹੜੇ ਭੈਣ ਨੂੰ ਇਹ ਸਵੈਟਰ ਚੰਗਾ ਲੱਗਦਾ, ਤੁਸੀਂ ਨੇ ਲੈਣਾ ਹੈ, ਬਣਵਾਉਣਾ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਇਹ ਤੁਹਾਡੇ ਹਿਸਾਬ ਦੇ ਨਾਲ ਜਿਹੜਾ ਵੀ ਰੰਗ ਤੁਸੀਂ ਬਣਾਉਣਾ ਚਾਹੁੰਦੇ ਹੋ, ਜਿਹੜੇ ਵੀ ਰੰਗ ਤੇ ਬਣਾਉਣਾ ਚਾਹੁੰਦੇ ਹੋ, ਉਸ ਰੰਗ ਤੇ ਵੀ ਬਣ ਜਾਊਗਾ। ਇਹ ਨਹੀਂ ਹੈਗੇ ਕਿ ਤੁਸੀਂ ਇਸੇ ਰੰਗ ਤੇ ਚਾਹੁੰਦੇ ਹੋ, ਕੋਈ ਹੋਰ ਰੰਗ ਤੇ ਕਰਵਾਉਣਾ ਤਾਂ ਉਹ ਹੋਰ ਰੰਗ ਤੇ ਵੀ ਹੋ ਜਾਊਗਾ। ਸਾਰੀ ਵਾਲ ਵੂਲ ਸੌਫਟ ਰਹੂਗੀ ਜੀ, ਉੱਨ ਸੌਫਟ ਰਹੂਗੀ, ਹੱਥ ਦੀ ਬਣੇ ਨੇ, ਨਿੱਘੇ ਸਵੈਟਰਸ ਨੇ। ਬੜੀਆਂ ਭੈਣਾਂ ਨੇ ਕੰਟੈਕਟ ਕੀਤਾ ਮੈਨੂੰ, ਪਿੰਡਾਂ ਵਾਲੀਆਂ ਨੇ, ਹਨਾ। ਮੈਂ ਜਦ ਲਾਸਟ ਵੀਡੀਓ 'ਚ, ਸੈਕਿੰਡ ਲਾਸਟ ਵੀਡੀਓ ਦੇ ਵਿੱਚ ਅਪਲੋਡ ਕੀਤਾ ਨਾ ਕਿ ਮੈਨੂੰ ਸਵੈਟਰਸ ਚਾਹੀਦੇ ਨੇ ਹੱਥ ਬੁਣਤੀ ਦੇ, ਤਾਂ ਬਹੁਤ ਭੈਣਾਂ ਨੇ ਪਿੰਡਾਂ ਤੋਂ ਮੈਨੂੰ ਕੰਟੈਕਟ ਕੀਤਾ ਕਿ ਭੈਣੇ ਅਸੀਂ ਸਵੈਟਰਸ ਤਾਂ ਸਾਡੇ ਕੋਲ ਹੈ ਨਹੀਂਗੇ ਇਸ ਟਾਈਮ, ਪਰ ਜੇ ਤੁਸੀਂ ਸਾਨੂੰ ਕੰਮ ਦਓਗੇ ਤਾਂ ਅਸੀਂ ਬੁਣ ਕੇ ਦੇ ਦਾਂਗੇ। ਤਾਂ ਚਲੋ ਆਪਾਂ ਉਹਨਾਂ ਨੂੰ ਕੰਮ ਵੀ ਦੇ ਦਈਏ, ਹਨਾ, ਡਿਜ਼ਾਈਨਸ ਵੀ ਦਿਖਾ ਰਹੇ ਹਾਂ, ਕੰਮ ਵੀ ਦੇ ਦਈਏ, ਤਾਂ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਉਹਨਾਂ ਨੂੰ ਐਂ ਲੱਗਿਆ ਕਿ ਦੀਦੀ ਅਸੀਂ ਬੁਣ ਦਿੰਦੇ ਹਾਂ, ਸਾਡੇ ਤੁਸੀਂ ਬੁਣਤੀ ਦੇਖ ਲਿਓ, ਹੱਥ ਸੌਫਟ ਹੈ ਜੀ, ਅਸੀਂ ਤੁਹਾਨੂੰ ਜਲਦੀ ਦੇ ਦਾਂਗੇ। ਘਰਾਂ 'ਚ ਬੈਠਿਆਂ ਨੂੰ ਉਹਨਾਂ ਨੂੰ ਐਂ ਲੱਗਦਾ ਕਿ ਸਾਨੂੰ ਕੰਮ ਵੀ ਮਿਲ ਰਿਹਾ ਹੈ, ਹਨਾ। ਦੂਸਰਾ ਸਵੈਟਰ ਹੈ ਜੀ, ਗ੍ਰੇ ਕਲਰ ਦੇ ਉੱਤੇ ਹੈ, ਬਹੁਤ ਹੀ ਪਿਆਰਾ, ਬੜੀ ਸੋਹਣੀ ਇਹਦੀ ਬੁਣਤੀ ਹੈ ਜੀ। ਸਭ ਦੀਆਂ ਬੁਣਤੀਆਂ, ਸਭ ਦੇ ਡਿਜ਼ਾਈਨ ਬਹੁਤ ਹੀ ਪਿਆਰੇ ਰਹਿਣਗੇ। ਬਿਲਕੁਲ ਸੌਫਟ ਨੇ ਜੀ, ਬਿਲਕੁਲ ਸੌਫਟ ਹੱਥ ਹੈ, ਗ੍ਰੇ ਕਲਰ ਦਾ, ਬੜੀ ਸੋਹਣੀ ਇਹਨਾਂ ਦੀ ਬੁਣਤੀ ਹੈ।
ਇਸ ਤਰੀਕੇ ਦੇ ਨਾਲ ਬਣੀ ਹੈ। ਆਲਮੋਸਟ ਸਾਰੇ ਸੂਟਾਂ ਦੇ ਵਿੱਚ ਇਹ ਰਚ ਜਾਂਦੇ ਨੇ ਰੰਗ। ਬੈਕ ਫਰੰਟ ਇਸ ਤਰੀਕੇ ਦੇ ਨਾਲ ਹੀ ਰਹੂਗਾ। ਜੇ ਇਹ ਡਿਜ਼ਾਈਨ ਪਿਆਰਾ ਲੱਗਦਾ, ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਨੰਬਰ ਰਹੂਗਾ ਜੀ ਸਾਡਾ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ ਤਿੰਨ, ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਸਵੈਟਰ ਹੈ ਜੀ, ਬੜਾ ਸੋਹਣੇ ਜਿਹੇ ਰੰਗ ਦੇ ਉੱਤੇ ਹੈ, ਬਹੁਤ ਹੀ ਪਿਆਰਾ, ਬੜੀ ਸੋਹਣੀ ਜੀ ਇਹਦੀ ਬੁਣਤੀ ਹੈ, ਬਹੁਤ ਸੋਹਣੀ ਇਹਦੀ ਬੁਣਤੀ ਰਹੂਗੀ, ਹੈ ਨਾ। ਗਾਜਰੀ ਜਿਹੇ ਦੇ ਰੰਗ ਦੇ ਨਾਲ ਕੀਤੀ ਹੋਈ ਹੈ, ਬਹੁਤ ਹੀ ਪਿਆਰਾ ਕਲਰਫੁਲ ਜਿਹਾ ਹੈਗਾ ਜੀ। ਬੜੇ ਸੋਹਣੇ ਇਹਨਾਂ ਤੇ ਬਟਨਸ ਲਾਏ ਨੇ। ਇਹ ਨਹੀਂ ਹੈਗਾ ਕਿ ਤੁਹਾਨੂੰ ਚਾਲੂ ਜਿਹਾ ਕੰਮ ਦੇਵਾਂਗੇ, ਸਿੱਧੀਆਂ ਸਲਾਈਆਂ ਪਾਈਆਂ ਹੋਈਆਂ ਨੇ। ਸਭ ਦੀਆਂ ਬੁਣਤੀਆਂ ਦੇ ਡਿਜ਼ਾਈਨਸ ਡਿਫਰੈਂਟ ਨੇ, ਸਾਰੇ ਬਹੁਤ ਪਿਆਰੇ ਜਾਣਗੇ, ਬਹੁਤ ਹੀ ਸੋਹਣੇ। ਸਿੱਧੀਆਂ ਸਲਾਈਆਂ ਕੋਈ ਨਹੀਂ ਹੈਗੀ। ਆਹ ਮੋਢੇ ਇਹਨਾਂ ਦੇ ਕਰੋਸ਼ੀਏ ਨਾਲ ਬਣੇ ਹੋਏ ਨੇ ਜੀ, ਮੋਢੇ ਇਹਨਾਂ ਦੇ ਕਰੋਸ਼ੀਏ ਦੇ ਨਾਲ ਬਣੇ ਹੋਏ ਨੇ, ਕਿਉਂਕਿ ਹਰ ਇੱਕ ਬੁਣਤੀ ਦਾ ਡਿਜ਼ਾਈਨ ਸਿੰਪਲ ਸਲਾਈਆਂ ਦਾ ਤੇ ਡਿਜ਼ਾਈਨਿੰਗ ਦੇ ਵਿੱਚ ਫਰਕ ਰਹਿ ਜਾਂਦਾ ਹੈ। ਇਹਦੇ ਜਿਹੜਾ ਬਾਰਡਰ ਹੈ ਉਹ ਵੀ ਕਰੋਸ਼ੀਏ ਦੇ ਨਾਲ ਹੀ ਬੁਣਿਆ ਗਿਆ, ਬੜੇ ਸੋਹਣੇ ਇਸ ਤਰੀਕੇ ਦੇ ਨਾਲ ਬਣਿਆ ਗਿਆ, ਹੈ ਨਾ। ਗਾਜਰੀ ਰੰਗ ਦਾ ਇਹ ਸਵੈਟਰ ਹੋਊਗਾ, ਬੁਣਤੀ ਆਲ ਓਵਰ ਇਸ ਤਰੀਕੇ ਦੇ ਨਾਲ ਹੈ। ਜਿਹੜੀ ਭੈਣ ਨੇ ਇਹ ਸਵੈਟਰ ਖਰੀਦਣਾ ਹੈ ਜਾਂ ਬਣਵਾਉਣਾ ਹੈ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਅਗਲਾ ਅਗਲਾ ਕਲਰ ਹੈਗਾ ਜੀ ਗੋਲਡਨ ਕਲਰ ਦੇ ਉੱਤੇ, ਗੋਲਡਨ ਕਲਰ ਦੇ ਉੱਤੇ ਰਹੂਗਾ। ਬਹੁਤ ਹੀ ਪਿਆਰਾ ਗੋਲਡਨ ਕਲਰ ਦਾ ਸਵੈਟਰ ਹੈ, ਬਹੁਤ ਹੀ ਸੋਹਣਾ, ਬੜੀ ਸੋਹਣੀ ਇਹਦੀ ਸੌਫਟ ਵੂਲ ਦੀ ਬੁਣਤੀ ਹੈ, ਸੌਫਟ ਵੂਲ ਦੀ ਬੁਣਤੀ ਹੈ। ਬੁਣਤੀਆਂ ਦੇ ਡਿਜ਼ਾਈਨਿੰਗਸ ਮੇਬੀ ਸ਼ਾਇਦ ਤੁਹਾਨੂੰ ਕਲੀਅਰ ਆ ਰਹੇ ਨੇ। ਬਹੁਤ ਸੌਫਟ ਹੈ। ਮੇਰੇ ਆਹ ਦੇਖੋ, ਮੈਂ ਇਹਨੂੰ ਹਲਕਾ ਜਿਹਾ ਲਾਈਟਲੀ ਖਿੱਚ ਰਹੀ ਹਾਂ ਤਾਂ ਬੜਾ ਸੋਹਣਾ ਭੱਜਿਆ ਜਾ ਜਾਂਦਾ ਹੈ, ਹਨਾ। ਸਭ ਦੇ ਉੱਤੇ ਬੜੀਆਂ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗਸ ਪਾਏ ਹੋਏ ਨੇ। ਗੋਲਡਨ ਕਲਰ ਦਾ ਹੈਗਾ, ਮਸਟਰਡ ਜਿਹੇ ਰੰਗ ਦੇ ਉੱਤੇ। ਆਲਮੋਸਟ ਸਾਰੇ ਸੂਟਾਂ ਦੇ ਨਾਲ ਚਲੇ ਜਾਂਦੇ ਨੇ, ਸੋਹਣੇ ਲੱਗਦੇ ਨੇ, ਖਿੜਵੇਂ ਜਿਹੇ ਰੰਗਾਂ ਦੇ ਉੱਤੇ ਨੇ ਤੇ ਇਸ ਤਰੀਕੇ ਦੇ ਨਾਲ ਇਸ ਦੇ ਕਾਲਰਸ ਬਣੇ ਹੋਏ ਨੇ, ਬੜੀ ਫਿਨਿਸ਼ਿੰਗ ਦੇ ਨਾਲ ਕਾਲਰਸ ਬਣੇ ਨੇ। ਹੱਥ ਸਾਰਾ ਬੜਾ ਸੌਫਟ ਹੈ ਇਸ ਤਰੀਕੇ ਦੇ ਨਾਲ। ਇਹ ਸੈਂਪਲਸ ਨੇ ਜੀ, ਉਹਨਾਂ ਭੈਣਾਂ ਨੇ ਸਭ ਨੂੰ ਮੇਰੇ ਕੋਲੇ ਪਹੁੰਚਤਾ ਕਰਤਾ ਕਿ ਭੈਣੇ ਸਾਡੇ ਇਹ ਡਿਜ਼ਾਈਨਸ ਨੇ, ਹਨਾ, ਅਸੀਂ ਆਹ ਬਣਾਏ ਨੇ, ਸਾਡੀਆਂ ਇਹ ਬੁਣਤੀਆਂ ਨੇ, ਤੁਸੀਂ ਸਾਨੂੰ ਆਰਡਰ ਬੁੱਕ ਕਰ ਲਓ। ਅਗਲਾ ਹੈਗਾ ਜੀ, ਬੜਾ ਸੋਹਣਾ ਕਲਰ ਦੇ ਉੱਤੇ ਹੈਗੇ, ਬੜੀ ਸੋਹਣੀ ਇਹਦੀ ਬੁਣਤੀ ਜਾਂਦੀ ਹੈ, ਬੜੀ ਹੀ ਪਿਆਰੀ ਇਹਦੀ ਬੁਣਤੀ ਜਾਂਦੀ ਹੈ। ਤੁਸੀਂ ਬੁਣਤੀ ਦੇਖ ਸਕਦੇ ਹੋ, ਸਾਰੀ ਇਸ ਤਰੀਕੇ ਦੇ ਨਾਲ ਜਾਂਦੀ ਹੈ। ਹੇਠਾਂ ਬਾਰਡਰ ਰਹਿੰਦਾ ਇਹਦਾ, ਹੇਠਾਂ ਬਾਰਡਰ ਰਹਿੰਦਾ ਜੀ। ਇਸੇ ਤਰੀਕੇ ਦੇ ਨਾਲ ਬੈਕ ਤੇ ਹੈ ਜੀ, ਬੈਕ ਤੇ ਵੀ ਐਵੇਂ ਜੁੱਕਰ ਹੀ ਬਾਰਡਰ ਰਹੂਗਾ ਇਹਨਾਂ ਦਾ, ਹਨਾ। ਬੜਾ ਸੋਹਣਾ ਇਹਦੇ ਤੇ ਬਾਰਡਰ ਹੈ। ਜਿਹੜੀ ਭੈਣ ਨੇ ਇਹ ਸਵੈਟਰ ਬਣਾਉਣਾ ਹੈ ਜਾਂ ਖਰੀਦਣਾ ਹੈ ਤਾਂ ਤੁਸੀਂ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਨੰਬਰ ਹੈਗਾ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ। ਹੱਥ ਬੁਣਤੀ ਦੀਆਂ ਸਵੈਟਰਾਂ ਨੇ, ਸਵੈਟਰਸ ਇਹ ਨਿੱਘੇ ਬਹੁਤ ਰਹਿੰਦੇ ਨੇ, ਠੰਡ ਦੇ ਮੌਸਮ 'ਚ ਖਾਸ ਕਰਕੇ ਬਹੁਤ ਹੀ ਨਿੱਘੇ ਰਹਿੰਦੇ ਨੇ।
ਅਗਲਾ ਜਿਹੜਾ ਸਵੈਟਰ ਹੈਗਾ ਜੀ, ਕਰੀਮ ਕਲਰ ਦੇ ਉੱਤੇ ਹੈ। ਕਰੀਮ ਕਲਰ ਦੇ ਉੱਤੇ ਹੈ, ਬੜੀ ਸੋਹਣੀ ਇਹਦੀ ਬੁਣਤੀ ਹੈ, ਬਹੁਤ ਹੀ ਸੋਹਣੀ ਇਹਦੀ ਬੁਣਤੀ ਰਹੂਗੀ, ਬਹੁਤ ਪਿਆਰੀ। ਤੁਸੀਂ ਦੇਖੋ ਬੁਣਤੀ ਦਾ, ਹਨਾ? ਤੇ ਹੱਥ ਵੀ ਪੂਰਾ ਸੌਫਟ ਹੈ, ਚੰਗੀ ਵੂਲ ਯੂਜ਼ ਕੀਤੀ ਗਈ ਹੈ। ਇਹ ਨਹੀਂ ਹੈਗਾ ਕਿ ਇਹਨਾਂ ਤੇ ਵੂਲ ਕੋਈ ਵਧੀਆ ਵੂਲ ਚ ਤੁਹਾਨੂੰ ਦਵਾਂਗੇ। ਤੇ ਇਸ ਐਵੇਂ ਜੁੱਕਰ ਹੀ ਇਹਦੀ ਬੈਕ ਰਹੂਗੀ ਜੀ, ਐਵੇਂ ਜੁੱਕਰ ਹੀ ਇਸ ਦੀ ਬੈਕ ਰਹੂਗੀ। ਤੁਸੀਂ ਸੇਮ ਰੰਗ ਤੇ ਪਿਕ ਕਰਨਾ, ਸੇਮ ਤੇ ਕਰ ਸਕਦੇ ਹੋ ਜੀ, ਡਿਫਰੈਂਟ ਰੰਗ, ਜਿਹੜੇ ਵੀ ਤੁਹਾਨੂੰ ਰੰਗ ਚਾਹੀਦੇ ਨੇ ਉਸ ਹਿਸਾਬ ਨਾਲ ਹੋ ਜੂ। ਇਹੀ ਬੁਣਤੀ ਨੂੰ ਕਾਲੇ ਦੇ ਉੱਤੇ ਪਵਾਉਣਾ ਤਾਂ ਕਾਲੇ ਦੇ ਉੱਤੇ ਵੀ ਬਣ ਜੂਗੀ, ਕੋਕਾ ਕੋਲਾ ਦੇ ਉੱਤੇ ਕਰਾਉਣਾ ਤਾਂ ਕੋਕਾ ਕੋਲਾ ਦੇ ਉੱਤੇ ਵੀ ਬਣ ਜੂਗੀ। ਬਹੁਤ ਪਿਆਰੇ ਸਵੈਟਰਸ ਰਹਿੰਦੇ ਨੇ ਜੀ, ਹਨਾ? ਅਗਲਾ ਹੈਗਾ ਜੀ ਬਲੈਕ ਦੇ ਉੱਤੇ ਹੈ। ਬਲੈਕ ਦੇ ਉੱਤੇ ਬੜੀ ਸੋਹਣੀ ਇਹਦੀ ਬੁਣਤੀ ਹੈ, ਬਲੈਕ ਦੇ ਉੱਤੇ ਬੁਣਤੀ ਹੈ ਜੀ। ਮੈਂ ਤੁਹਾਨੂੰ ਥੋੜਾ ਜਿਹਾ ਬਲੈਕ ਦੇ ਉੱਤੇ ਵਿਜ਼ੀਬਲ ਘੱਟ ਹੁੰਦੀ ਹੈ, ਹਨਾ? ਸ਼ਾਇਦ ਪਿਕਚਰ ਦੇ ਵਿੱਚ ਘੱਟ ਆਉਂਦੀ ਹੈ, ਸਾਹਮਣੇ ਤਾਂ ਦਿਖਦਾ। ਇਹ ਇਸ ਤਰੀਕੇ ਦੇ ਨਾਲ ਰਹਿੰਦਾ ਜੀ। ਬੜੀ ਸੋਹਣੀ ਬੁਣਤੀ ਹੈ, ਬੜੀ ਸੌਫਟ ਜੀ ਬੁਣਤੀ ਹੈ, ਸਵੈਟਰ ਹੈ, ਬਹੁਤ ਹੀ ਪਿਆਰਾ। ਨੈਕ ਲਾਈਨ ਹੈ ਇਸ ਤਰੀਕੇ ਦੇ ਨਾਲ, ਬੈਕ ਨੈਕ ਇਹਦਾ ਇਸ ਤਰੀਕੇ ਦੇ ਨਾਲ ਹੋਊਗਾ, ਬੈਕ ਨੈਕ ਇਸ ਦਾ ਇਸ ਤਰੀਕੇ ਦੇ ਨਾਲ ਹੋਊਗਾ। ਕਿਸੇ ਦੀ ਗਲ ਦੀ ਸ਼ੇਪ ਕ੍ਰਾਸ ਚੌਰਸ ਹੈ ਜੀ, ਕਿਸੇ ਦੀ ਗੋਲ ਹੈ। ਸਭ ਦੇ ਗਲਿਆਂ ਦੀ ਸ਼ੇਪ ਵੀ ਡਿਫਰੈਂਟ ਹੈ। ਕਿਸੇ ਤੇ ਪਾਕਟਸ ਲੱਗੀਆਂ ਨੇ, ਕਿਸੇ ਤੇ ਨਹੀਂ ਲੱਗੀਆਂ ਹੈਗੀਆਂ, ਹਨਾ? ਸਾਰੇ ਡਿਫਰੈਂਟ ਡਿਫਰੈਂਟ ਨੇ ਜੀ। ਜਿਹੜਾ ਅਗਲਾ ਹੈਗਾ ਜੀ, ਬਰਾਊਨ ਦੇ ਉੱਤੇ, ਬੜਾ ਸੋਹਣਾ ਬਰਾਊਨ ਜਿਹਾ, ਆਲਮੋਸਟ ਸਾਰੇ ਸੂਟਾਂ ਦੇ ਨਾਲ ਚਲਿਆ ਜਾਂਦਾ ਇਹ। ਸਾਰੇ ਸੂਟਾਂ ਦੇ ਨਾਲ ਇਹ ਸਵੈਟਰ ਦੀਆਂ ਬੁਣਤੀਆਂ ਚਲੀਆਂ ਜਾਂਦੀਆਂ ਨੇ। ਬੜੀ ਸੋਹਣੀ ਇਹਦੀ ਬੁਣਤੀ ਹੈ, ਤੁਸੀਂ ਦੇਖੋ ਕਿੱਡੀ ਪਿਆਰੀ ਬੁਣਤੀ ਹੈ। ਬਿਲਕੁਲ ਹੱਥ ਸੌਫਟ ਹੈ, ਬਹੁਤ ਸੌਫਟ ਇਹਦਾ ਹੱਥ ਹੈ ਜੀ, ਹਨਾ? ਇਹ ਵੀ ਚੌਰਸ ਗਲੇ ਦੇ ਉੱਤੇ ਬੁਣੀ ਹੋਈ ਹੈ। ਬਹੁਤ ਹੀ ਸੋਹਣਾ ਸਵੈਟਰ ਜਾਂਦਾ। ਜਿਹੜੀ ਭੈਣ ਨੇ ਇਹ ਖਰੀਦਣਾ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਨੰਬਰ ਰਹੂਗਾ ਜੀ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ। ਬਹੁਤ ਸੋਹਣੇ ਸੂਟਾਂ ਦੇ ਨਾਲ ਇਹ ਸਕੀਵੀਆਂ ਜਾਂਦੀਆਂ ਨੇ, ਬਹੁਤ ਹੀ ਪਿਆਰੀਆਂ ਨੇ। ਸਭ ਦੇ ਡਿਜ਼ਾਈਨ ਵੱਖਰੇ ਨੇ ਜੀ, ਜਿੰਨੇ ਵੀ ਹੈਗੇ ਨੇ ਸਭ ਦੇ ਡਿਜ਼ਾਈਨ ਵੱਖਰੇ ਨੇ। ਇਹ ਜੀ ਪਾਕਟਸ ਵਾਲੀ ਹੈ, ਇਹ ਪਾਕਟ ਵਾਲੀ ਬੜੀਆਂ ਸੋਹਣੀਆਂ, ਇਹਨਾਂ ਤੇ ਜੇਬਾਂ ਲੱਗੀਆਂ ਹੋਈਆਂ ਨੇ ਜੀ, ਜੇਬਾਂ ਲੱਗੀਆਂ ਹੋਈਆਂ ਨੇ, ਦੋਨੇ ਸਾਈਡ ਲੱਗੀਆਂ ਹੋਈਆਂ ਨੇ, ਹਨਾ? ਦੋਨੇ ਸਾਈਡ ਜੇਬਾਂ ਲੱਗੀਆਂ ਹੋਈਆਂ ਨੇ। ਬੜੀ ਸੋਹਣੀ ਇਹਦੀ ਸਟਿਚਿੰਗ ਪੈਟਰਨ ਦਿੱਤਾ ਗਿਆ ਜੀ, ਨੀਟਿੰਗ ਨਿਟਡ ਪੈਟਰਨ ਦਿੱਤਾ ਗਿਆ ਹੈ ਨਾ। ਆਹ ਇਹਦੇ ਬਾਰਡਰ ਨੇ ਜੀ, ਜਿਹੜੇ ਮੋਢਿਆਂ ਦੇ ਉੱਤੇ ਤੇ ਗਲੇ ਦੇ ਉੱਤੇ ਰਹੂਗਾ। ਬੜਾ ਸੋਹਣਾ ਮੋਢਿਆਂ ਦੇ ਉੱਤੇ ਤੇ ਮੋਢੇ ਤੇ ਗਲੇ ਦੇ ਉੱਤੇ ਦਿੱਤਾ ਗਿਆ। ਤੇ ਆਹ ਹੈਗਾ ਜੀ ਇਹਦਾ ਬਾਰਡਰ, ਜਿੱਥੇ ਬਟਨ ਲੱਗੇ ਨੇ, ਤੇ ਏਡੀ ਸੋਹਣੀ ਇਹਦੀ ਬੁਣਤੀ ਹੈ ਤੇ ਪਲੇਨ ਜਾਊਗਾ। ਨੀਚੇ ਜਾ ਰਹੀਆਂ ਨੇ ਪਾਕਟਸ, ਨੀਚੇ ਪਾਕਟਸ ਕਰਕੇ ਨੀਚੇ ਬਾਰਡਰ ਹੀ ਹੈ ਜੀ। ਬਾਰਡਰ ਦੇ ਵਿੱਚ ਹੀ ਪਾਕਟਸ ਆ ਰਹੀਆਂ ਨੇ, ਬਾਰਡਰ ਦੇ ਵਿੱਚ ਹੀ ਪਾਕਟਸ ਆ ਰਹੀਆਂ ਨੇ। ਬਹੁਤ ਪਿਆਰਾ ਗੋਲ ਗਲੇ ਦਾ ਹੈਗਾ, ਇਹਦਾ ਗਲ ਹੈਗਾ ਜੀ ਗੋਲ। ਸਭ ਦੇ ਗਲਾਂ ਦੇ ਡਿਜ਼ਾਈਨ ਵੀ ਮੈਂ ਦਿਖਾ ਰਹੀ ਹਾਂ, ਸਭ ਦੇ ਵੱਖਰੇ ਨੇ, ਹਨਾ? ਬੈਕ ਨੈਕ ਇਸ ਦਾ ਇਸ ਤਰੀਕੇ ਦੇ ਨਾਲ ਜਾਊਗਾ, ਬੜੀਆਂ ਸਿੱਧੀਆਂ ਸਲਾਈਆਂ ਦੇ ਨਾਲ। ਨੀਚੇ ਇਹਦਾ ਬਾਰਡਰ ਹੈ ਜੀ, ਨੀਚੇ ਇਸ ਤਰੀਕੇ ਦੇ ਨਾਲ ਬਾਰਡਰ ਹੈ। ਬੜੀ ਸੌਫਟ ਜੀ ਵੂਲ ਹੈ, ਬਹੁਤ ਹੀ ਪਿਆਰੀ, ਬਹੁਤ ਸੋਹਣਾ ਉੱਨ ਰਹੂਗੀ। ਬੜੇ ਸੌਫਟ ਹੱਥਾਂ ਨਾਲ ਹੀ ਬੁਣੀਆਂ ਗਈਆਂ ਨੇ, ਹਨਾ?
ਜਿਹੜਾ ਅਗਲਾ ਡਿਜ਼ਾਈਨ ਹੈ ਜੀ, ਇਹ ਆਫ ਵਾਈਟ ਜਿਹੇ ਦੇ ਉੱਤੇ ਹੈ। ਡਿਜ਼ਾਈਨ ਬਹੁਤ ਸੋਹਣਾ, ਬਹੁਤ ਹੀ ਪਿਆਰਾ ਹੈਗਾ, ਹਨਾ। ਇਹ ਡਿਜ਼ਾਈਨ ਹੀ ਦਿਖਾ ਰਹੇ ਹਾਂ ਤੁਹਾਨੂੰ, ਬੜਾ ਬਹੁਤ ਹੀ ਸੋਹਣਾ। ਇਹ ਫॉर ਸੇਲ ਨਹੀਂ ਹੈਗਾ ਜੀ, ਇਹ ਡਿਜ਼ਾਈਨ ਦਿਖਾਉਣ ਵਾਸਤੇ ਹੈ। ਜੇ ਕਿਸੇ ਭੈਣ ਨੇ ਕਿਸੇ ਵੀ ਸਵੈਟਰ ਤੇ ਆਹ ਡਿਜ਼ਾਈਨ ਬਣਾਉਣਾ ਤਾਂ ਤੁਸੀਂ ਆਪ ਹੀ ਬਣਵਾ ਸਕਦੇ ਹੋ। ਬੜੀ ਸੋਹਣੀ ਇਹਦੇ ਤੇ ਬੁਣਤੀ ਜਾਂਦੀ ਹੈ, ਇਸ ਤਰੀਕੇ ਦੇ ਨਾਲ ਇਸ ਦੀ ਬੁਣਤੀ ਜਾ ਰਹੀ ਹੈ। ਤੇ ਗਲ ਇਸ ਦਾ ਜਿਹੜਾ ਹੈਗਾ ਵੀ ਸ਼ੇਪ 'ਚ ਜਾਊਗਾ ਜੀ। ਗਲ ਜਿਹੜਾ ਹੈਗਾ ਇਸ ਦਾ ਵੀ ਸ਼ੇਪ ਦੇ ਵਿੱਚ ਜਾਂਦਾ। ਸਾਰੇ ਦੇ ਵਿੱਚ ਬੁਣਤੀ ਰਹੂਗੀ ਜੀ, ਸਾਰੇ ਸਵੈਟਰ ਦੇ ਵਿੱਚ ਇਸ ਤਰੀਕੇ ਦੇ ਨਾਲ ਬੁਣਤੀ ਰਹੂਗੀ। ਐਵੇਂ ਜੁਕਰ ਇਹਨਾਂ ਦੇ ਮੋਢਿਆਂ ਦੇ ਉੱਤੇ ਹੈ, ਮੋਢਿਆਂ ਦੇ ਉੱਤੇ ਹੈ। ਤੇ ਜਿਹੜਾ ਇਹਨਾਂ ਦੀ ਬੈਕ ਹੈ, ਬੈਕ ਦੇ ਉੱਤੇ ਵੀ ਸਾਰੇ ਤੇ ਬੁਣਤੀ ਹੀ ਰਹੂਗੀ ਜੀ, ਸਾਰੇ ਦੇ ਉੱਤੇ ਬੁਣਤੀ ਰਹੂਗੀ। ਜੇ ਕਿਸੇ ਭੈਣ ਨੇ ਇਹ ਸਵੈਟਰ ਬਣਵਾਉਣਾ ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਸਾਨੂੰ ਕੰਟੈਕਟ ਕਰ ਲਓ। ਆਹ ਸਵੈਟਰ ਬਣਿਆ ਹੋਇਆ ਜੀ ਕੋਕਾ ਕੋਲਾ ਦੇ ਉੱਤੇ, ਬੜਾ ਸੋਹਣਾ ਇਹ ਵੀ ਸਵੈਟਰ ਬਣਿਆ, ਬਹੁਤ ਹੀ ਪਿਆਰਾ, ਬਹੁਤ ਸੋਹਣੀ ਇਹਦੀ ਬੁਣਤੀ ਹੈ, ਹਨਾ। ਜੇ ਕਈ ਵਾਰ ਕਿਸੇ ਨੇ ਸਵੈਟਰ ਵੀ ਬਣਾਉਣਾ ਹੈ ਤਾਂ ਤੁਸੀਂ ਸਵੈਟਰ ਵੀ ਬਣਵਾ ਸਕਦੇ ਹੋ ਜੀ। ਬੜੀ ਸੋਹਣੀ ਇਹਨਾਂ ਦੀ ਬੁਣਤੀ ਜਾਂਦੀ ਹੈ, ਸਾਰੇ ਨਿੱਘੇ ਸਵੈਟਰ ਰਹਿਣਗੇ, ਸੌਫਟ ਵੂਲ ਦੇ ਨੇ। ਪਿਆਰ ਝਲਕਦਾ ਇਹਨਾਂ ਦੇ ਬਣਿਆਂ ਦੇ ਵਿੱਚ, ਹਨਾ। ਪਹਿਲਾਂ ਇਹ ਹੁੰਦਾ ਸੀਗਾ ਕਿ ਘਰਾਂ 'ਚ ਮਾਵਾਂ, ਦਾਦੀਆਂ, ਨਾਨੀਆਂ ਨੇ ਬਣਾ ਦੇਣੇ ਸੀਗੇ ਸਵੈਟਰ। ਹੁਣ ਉਹ ਸਲਾਈਆਂ ਦਾ ਕੰਮ ਤਾਂ ਚਲਿਆ ਗਿਆ, ਪਰ ਸਾਰੀਆਂ ਭੈਣਾਂ ਨੂੰ ਐ ਹੁੰਦਾ ਕਿ ਨਿੱਘ ਅਸੀਂ ਫੇਰ ਵੀ ਉਹੀ ਮਾਣੀਏ। ਤਾਂ ਸਵੈਟਰਸ ਨੂੰ ਬਹੁਤ ਭੈਣਾਂ ਦੀ ਡਿਮਾਂਡ ਸੀਗੀ ਕਿ ਤੁਸੀਂ ਸਕੀਵੀਆਂ, ਸਵੈਟਰ, ਕੋਟੀਆਂ, ਜੈਕਟਾਂ ਲੈ ਕੇ ਆਓ। ਤਾਂ ਤੁਹਾਡੀ ਡਿਮਾਂਡ ਦੇ ਉੱਤੇ ਆ ਸਾਰਾ ਅਸੀਂ ਲੈ ਕੇ ਆਏ ਹਾਂ। ਭੈਣਾਂ ਨੂੰ ਰਿਕੁਐਸਟ ਕੀਤੀ ਸੀਗੀ ਕਿ ਜਿਹੜੀਆਂ ਭੈਣਾਂ ਬਣਾਉਂਦੀਆਂ ਨੇ ਜਾਂ ਜਿਨ੍ਹਾਂ ਨੇ ਸੇਲ ਕਰਨੀ ਹੈ, ਤੁਸੀਂ ਸਾਨੂੰ ਕੰਟੈਕਟ ਕਰ ਲਓ। ਕਾਫੀ ਭੈਣਾਂ ਨੇ ਸਾਨੂੰ ਕੰਟੈਕਟ ਕੀਤਾ। ਤੁਸੀਂ ਹੁਣ ਆਰਡਰ ਪਲੇਸ ਕਰ ਸਕਦੇ ਹੋ, ਉਹਨਾਂ ਭੈਣਾਂ ਨੂੰ ਵੀ ਘਰੇ ਬੈਠਿਆਂ ਨੂੰ ਕੰਮ ਦੇ ਸਕਦੇ ਹੋ ਜੀ। ਆਪਣੀ ਹੱਲਾਸ਼ੇਰੀ ਦੇ ਨਾਲ ਉਹ ਬੈਠੀਆਂ ਭੈਣਾਂ ਵੀ ਇੱਕ ਕਿੱਤੇ ਲੱਗ ਜਾਣਗੀਆਂ, ਹਨਾ। ਬੜਾ ਹੌਸਲਾ ਹੋ ਜਾਂਦਾ ਉਹਨਾਂ ਨੂੰ ਵੀ। ਤਾਂ ਭੈਣਾਂ ਨੇ ਜਦ ਮੈਂ ਕੀਤਾ ਤਾਂ ਮੈਨੂੰ ਲੱਗਦਾ ਮੈਨੂੰ ਘੰਟੇ ਦੇ ਅੰਦਰ ਅੰਦਰ ਹੀ ਕਿੰਨੇ ਰਿਪਲਾਈ ਆ ਗਏ ਕਿ ਭੈਣੇ ਮੈਂ ਇਹ ਕੰਮ ਕਰਦੀ ਹਾਂ, ਮੈਂ ਤੁਹਾਡੇ ਨੇੜੇ ਤੇੜੇ ਦੀ ਹੈਗੀ ਹਾਂ ਤੇ ਇਹ ਤੁਸੀਂ ਸਾਨੂੰ ਕੰਮ ਦੇ ਸਕਦੇ ਹੋ। ਤਾਂ ਚਲੋ ਆਪਾਂ ਉਹਨਾਂ ਨੂੰ ਕੰਮ ਦਈਏ। ਅਗਲੇ ਐਪੀਸੋਡ 'ਚ ਮਿਲਾਂਗੇ ਜੀ ਕੱਲ੍ਹ ਦੇ ਵਿੱਚ ਕੁਝ ਨਵੇਂ ਵੀਡੀਓਜ਼ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਤਦ ਤੱਕ ਸਤਿ ਸ਼੍ਰੀ ਅਕਾਲ ਜੀ।